ਅਸੀਂ ਸਾਰੇ ਉਹਨਾਂ ਦਾ
ਕਾਰਨਾਂ ਤੇ ਜਿਹੜਾ ਧਰਨੇ ਤੇ ਬੈਠਣਾ ਪੈ ਗਿਆ?
ਇਹ ਅੱਜ ਸਾਡੇ ਯਾਦਵਿੰਦਰ ਯਾਦਵ ਵੀ ਭੁੱਖ ਹੜਤਾਲ ਤੇ ਬੈਠੇ ਸੀਗੇ ਜੀ। ਕੱਲ੍ਹ ਦੇ ਬੈਠੇ ਹੋਏ 13/8 ਦੇ ਸਵੇਰ 8:30 ਵਜੇ ਦੇ। ਅਸੀਂ ਇਹਨਾਂ ਦੇ ਨਾਲ ਸਮਰਥਨ 'ਚ ਬੈਠੇ ਆ। ਅੱਜ ਤੋਂ ਮੇਰੇ ਵੀ ਭੁੱਖ ਹੜਤਾਲ ਸ਼ੁਰੂ ਹੈ ਜੀ। ਦਿਨੋਂ ਦਿਨ ਇਹਨਾਂ ਦੇ ਐਮਸੀ ਦੀ ਭੁੱਖ ਹੜਤਾਲ ਦੇ ਪ੍ਰੋਟੈਸਟ ਵੱਧ ਰਹੇ ਆ, ਕਿਉਂਕਿ ਸ਼ਹਿਰ ਵਾਸੀ ਵੀ ਆ ਰਹੇ ਆ। ਮੇਨ ਕੰਮ ਇਹ ਆ ਵੀ ਸਾਡੇ ਤੋਂ ਮੀਟਿੰਗ ਦੇ ਮਤੇ ਪਾਸ ਕਰਾ ਲੈਂਦੇ ਆ, ਭਾਵੇਂ ਨਗਰ ਕੌਂਸਲ ਦੇ ਅਧਿਕਾਰੀ ਆਉਂਦੇ ਹੋਵੇ ਵੀ ਉਹਨਾਂ ਨੂੰ ਪੋਸਟਾਂ ਦੇ ਜੋ ਵੀ ਹੈ ਵੀ ਖਾਲੀ ਭਰਨ ਵਾਸਤੇ, ਉਹ ਵੀ ਅੱਜ ਤੱਕ ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ, ਵੀ ਉਹਨਾਂ ਨੂੰ ਹਜੇ ਤੱਕ ਰੈਗੂਲਰ ਨਹੀਂ ਕੀਤਾ ਗਾ। ਤੇ ਜਾਂ ਜੋ ਸਾਡੇ ਤੋਂ ਕੰਮਾਂ ਦੇ ਟੈਂਡਰ ਪਾਸ ਕਰਾਏ ਸੀ, ਉਹ ਹਜੇ ਤੱਕ ਸਾਡੇ ਟੈਂਡਰ ਹੀ ਨਹੀਂ ਲਾਏ। ਯਾਦਵਿੰਦਰ ਯਾਦੂ ਦਾ ਵੀ ਇਹ ਸਭ ਤੋਂ ਵੱਡਾ ਸਵਾਲ ਆ ਵੀ ਸਾਡੇ ਤੋਂ ਟੈਂਡਰ ਪਾਸ ਕਰਾਏ, ਲਾ ਕਿਉਂ ਨਹੀਂ ਰਹੇ?
ਕਿਹੜੇ ਕਿਹੜੇ ਕੰਮਾਂ ਦੇ ਟੈਂਡਰ?
ਕਿਸੇ ਵੀ ਸ਼ਹਿਰ ਦਾ ਵਾਰਡ ਲਾ ਲਓ ਜੀ, ਆਪਦੀ ਮਰਜ਼ੀ ਨਾਲ ਸਾਡੇ ਤੋਂ ਪਾਸ ਕਰਾ ਲਾ, ਅਸੀਂ ਪਾਸ ਕਰਾਤੇ ਵੀ ਸਾਡੇ ਵਾਰਡ ਦੇ ਆਹ ਆਹ ਕਰੋ ਕੰਮ।
ਕਿਹੜੇ ਕਿਹੜੇ ਕੰਮ ਸੀਗੇ?
ਮੇਰੇ ਵਾਰਡ ਨੰਬਰ 18 ਦੇ ਸੀਵਰੇਜ ਦੇ, ਵਾਟਰ ਬਾਕਸ ਦੇ ਮੇਨ ਉਹ ਆ ਜੀ। ਤੇ ਉਹ ਹਜੇ ਤੱਕ ਕੋਈ ਵੀ ਜਿਵੇਂ ਪੇਮੈਂਟ ਵੀ ਹੋ ਗਈ, ਪਰ ਟੈਂਡਰ ਨਹੀਂ ਲਾ ਰਹੇ ਸੀਵਰੇਜ ਅਧਿਕਾਰੀ।
ਉਹ ਪੈਸੇ
ਕੀ ਕਾਰਨ ਕੀ ਲੱਗਦਾ ਤੁਹਾਨੂੰ, ਕਿਉਂ ਨਹੀਂ ਮੰਨਦਾ ਇਹ?
ਭੁਪਿੰਦਰ ਸਿੰਘ ਮਿੰਨੀ
ਮਨ
ਤੁਹਾਡੇ ਨਾਲ ਹੀ ਆ ਜਾਂ ਮੰਨ ਲਓ ਹੋਰਾਂ ਦੇ ਹੋ ਰਹੇ ਆ ਕੰਮ, ਤੁਹਾਡੇ ਨਹੀਂ ਹੋ ਰਹੇ?
ਉਹਨੂੰ ਨਾਲ ਲੈ ਕੇ, ਰਵੀ ਮੋੜੀਏ ਨੂੰ ਨਾਲ ਲੈ ਕੇ ਪ੍ਰਧਾਨ ਜੀ ਨੇ ਲਿਖ ਕੇ ਦਿੱਤਾ, ਕੂੜਾ ਗੁੱਜਰ ਰੋਡ ਤੇ ਪੈਸੇ ਲੱਗਣ ਦੀ ਕੋਈ
ਜਿੰਨੇ ਐਮਸੀ ਸਾਰੇ ਦੁਖੀ ਆ ਜੀ, ਪ੍ਰਧਾਨ ਨੂੰ ਛੱਡ ਕੇ।
A to Z।
ਉੱਥੇ
ਹਾਂਜੀ,
ਠੀਕ ਹੈ।
ਹੈ ਨਹੀਂਗਾ, ਪੈਸੇ ਉੱਥੇ ਨਹੀਂ ਲੱਗਣੇ ਚਾਹੀਦੇ, ਪੈਸੇ ਉੱਥੋਂ ਵਾਪਸ ਗਏ ਚਲੇ।
ਕੋਈ ਵੀ ਸੰਤੁਸ਼ਟ ਨਹੀਂ ਕੰਮਾਂ ਤੋਂ, ਕਿਉਂਕਿ ਉਹ ਆਪਦੀ ਮਰਜ਼ੀ ਕਰਦੇ ਆ। ਜਿਹੜਾ ਕੰਮ ਵਾਰਡ ਦਾ ਅਲਾਟ ਹੋ ਗਿਆ, ਉਹਦੇ ਵਿੱਚੋਂ ਇਹ ਪੇਮੈਂਟ ਗੋਲਮੋਲ ਢੰਗ ਨਾਲ ਆਪਦੇ ਢੰਗ ਨਾਲ ਲਾਉਂਦੇ ਆ।
ਉਦੋਂ ਡੀਸੀ ਸਾਹਿਬ ਦੀ ਮੀਟਿੰਗ ਦੇ ਵਿੱਚ ਵੀ ਮੰਗ ਕੀਤੀ ਸੀ ਮੈਂ, ਮੇਰਾ 90 ਲੱਖ ਰੁਪਏ ਜਿਹੜਾ ਵਾਪਸ ਕੀਤਾ, ਮੇਰਾ ਉਹ ਕੂੜਾ ਗੁੱਜਰ ਰੋਡ ਤੇ ਕੰਮਕਾਰ ਆ ਜਿਹੜੇ ਮੇਰੇ ਸਾਰੇ ਲਿਖਾਂਗੇ, ਉਹ ਪੈਸੇ ਉੱਥੋਂ ਵਾਪਸ ਲਿਆਂਦੇ ਜਾਣ।
ਹੋਇਆ ਪਾਈਪ ਦਾ ਪਾਸ ਸੀ ਸਾਡੇ ਤੋਂ, ਉਹਨਾਂ ਨੇ ਕਹਿ ਕੇ ਕਰਵਾਇਆ, ਉਸ ਤੋਂ ਬਾਅਦ ਚ ਰੋਡ ਜਾਲੀਆਂ ਜਾਂ ਦੂਜੀਆਂ ਦਾ ਚੀਜ਼ਾਂ ਦਾ ਇਹੋ ਜਿਹਾ ਪਾ ਦਿੰਦੇ ਆ।
ਡੀਸੀ ਸਾਹਿਬ ਦਾ ਵਿਸ਼ਵਾਸ ਦਵਾਇਆ ਸੀ ਕਿ ਤੁਸੀਂ ਆਪਦੇ ਕੰਮਕਾਰ ਲਿਖ ਕੇ ਦੇ ਦਿਓ।
ਕੰਮ ਨਹੀਂ ਕਰ ਰਹੇ, ਨੀਤ ਨਹੀਂ ਕੰਮ ਕਰਨ ਦੇ।
ਉਹ ਹੋਰ ਹੁਣ ਤੱਕ ਕੋਈ ਕੰਮ ਹੋਇਆ ਹੋਵੇ?
ਅਸੀਂ ਕੰਮਕਾਰ ਲਿਖ ਕੇ ਦਿੱਤੇ ਆ, ਪਰ ਹਾਲੇ ਤੱਕ ਸਾਨੂੰ ਕੋਈ ਉਮੀਦ ਨਹੀਂ ਕੰਮ।
ਨਾ ਜੀ, ਤੁਸੀਂ ਵੇਖਿਆ ਸਾਰੇ ਸ਼ਹਿਰ ਦੇ ਵਿੱਚ ਆਹ ਪਿਛਲੇ 15 ਦਿਨਾਂ 'ਚ ਸਾਰੇ ਸ਼ਹਿਰ ਨੇ ਧਰਨਾ ਦਿੱਤਾ ਹੈ। ਇਹ ਧਰਨਾ ਦੇਣ ਦੀ ਜ਼ਰੂਰਤ ਕਿਉਂ ਪਈ? ਤੁਹਾਨੂੰ ਵੀ ਪਤਾ ਹੈ, ਐਮਸੀਓ ਨੂੰ ਬਦਨਾਮ ਕਰਦੇ, ਕੰਮ ਇਹ ਨਹੀਂ ਕਰਦੇ। ਸੀਵਰੇਜ ਡਿਪਾਰਟਮੈਂਟ ਸਾਡੇ ਨਗਰ ਕੌਂਸਲ ਦੇ ਅੰਡਰ ਨਹੀਂ। ਨਗਰ ਕੌਂਸਲ ਦੇ ਸਾਡੇ ਐਮਸੀਆਂ ਦੀ ਤਾਂ ਗੱਲ ਹੀ ਨਹੀਂ ਸੁਣਦੇ। ਐਸਡੀਓ ਸਾਹਿਬ ਨੇ ਤਕਰੀਬਨ 31 ਦੇ ਵਿੱਚੋਂ 22 ਜਣਿਆਂ ਦਾ ਨੰਬਰ ਬਲੌਕ ਲਿਸਟ ਪਾਇਆ ਹੋਇਆ।
ਸਾਡੇ ਮੇਰੇ ਵਾਰਡ ਦੇ ਰੁਪਈਏ ਦਾ ਕੰਮ ਨਹੀਂ ਹੋਇਆ ਜੀ। ਪ੍ਰਧਾਨ ਜੀ ਨੂੰ 3 ਸਾਲ ਹੋ ਗਏ ਜਿਹੜੀ ਸਾਡੀ ਨਗਰ ਕੌਂਸਲ ਦੇ ਦੁਬਾਰਾ ਕਮੇਟੀ ਬਣੀ ਸੀਗੀ, ਸੰਮੀ ਤੇਰੀਆ ਜੀ ਉਹਦੇ ਪ੍ਰਧਾਨ ਆ, ਉਹਦੀ
ਕੋਈ ਗੱਲਬਾਤ ਨਹੀਂ ਹੋਈ ਹੁਣ ਤੱਕ ਵੀ ਕਿਉਂ ਨਹੀਂ ਜਾਂ ਕਦੋਂ ਤੱਕ ਮੰਨ ਲਓ ਪਾਏ ਜਾਣਗੇ ਜਾਂ?
ਅਸੀਂ ਇਹ ਕੰਮ ਡੀਸੀ ਸਾਹਿਬ ਨੂੰ ਨੋਟ ਕਰਾਇਆ ਸੀ ਵੀ ਸਾਡਾ ਐਸਡੀਓ ਸਾਹਿਬ ਕੰਮ ਨਹੀਂ ਸੁਣਦਾਗਾ।
ਨਾਕਾਮੀ ਕਰਕੇ ਸਾਰਾ ਪੈਸਾ ਜਿਹੜਾ ਪੈਸੇ ਆਏ ਆ, ਸਾਡੇ ਸਾਰੇ ਉਹਦੇ ਬਲੌਕ ਪਏ ਆ, ਇਹ ਨਹੀਂਗਾ ਵੀ ਕੋਈ ਪੈਸੇ ਆ ਜੀ।
ਉਹ ਕਹਿੰਦੇ ਵੀ ਮੇਰੇ ਦੇਖ ਰੇਖ ਹੇਠ ਕੰਮ ਹੋਊਗਾ। ਵੇਖੋ ਹੁਣ ਕਿੰਨੇ ਕੰਮ ਹੁੰਦੇ ਆ।
ਕਰੋੜਾਂ ਰੁਪਈਆ ਪਿਆ ਸ਼ਹਿਰ ਦੀ ਅੱਜ ਦੇਖਭਾਲ ਚਾਹੀਦੀ ਆ, ਜੇ ਉਹ ਸਹੀ ਢੰਗ ਨਾਲ ਪੈਸੇ ਲੱਗ ਜਾਣ ਤਾਂ ਜਿਹੜਾ ਸ਼ਹਿਰ ਦਾ ਪਛੜਿਆ ਹੋਇਆ ਏਰੀਆ ਸਾਰਾ ਉਹ ਸੁਧਰ ਸਕਦਾ।
ਸਾਨੂੰ ਪੂਰਾ ਵਿਸ਼ਵਾਸ ਹੈ ਡੀਸੀ ਸਾਹਿਬ ਤੇ ਐਮਐਲਏ ਸਾਹਿਬ ਤੇ, ਉਹ ਸਾਡੇ ਐਮਸੀ ਨੂੰ ਨਾਲ ਲੈ ਕੇ ਚੱਲਣਗੇ ਵੀ ਸਾਡੀ ਰਾਏ ਨਾਲ ਕੰਮ ਪਾਉਣਗੇ।
ਆਊਟਰ ਏਰੀਆ ਸਾਡੇ ਬਾਹਰ ਦੇ ਬਾਹਰ ਆ, ਉਹਨਾਂ ਦਾ ਵੀ ਸੁਧਾਰ ਹੋ
ਸਾਡੀ ਤਾਂ ਇਹੀ ਮੰਗ ਹੈ, ਜਿੰਨਾ ਚਿਰ ਕੰਮ ਨਹੀਂ ਪੈਂਦਾ ਓਨਾ ਚਿਰ ਅਸੀਂ ਧਰਨੇ ਤੇ ਬੈਠੇ ਹਾਂ।
ਕਿੰਨੇ ਐਮਐਸਸੀ ਬੈਠੇ ਨੇ ਨਾਲ ਅੱਜ ਤੁਹਾਡੇ?
ਸਕਦਾ। ਸ਼ਹਿਰ 'ਚ ਵੀ ਜਿੰਨੇ ਪੈਸੇ ਲੱਗਣ ਦੀ ਲੋੜ ਆ ਉੱਥੇ ਲਾਉਣ।
ਅੱਜ ਅਸੀਂ ਤਕਰੀਬਨ 9-10 ਬੈਠੇ ਆ, ਕੁਛ ਬਾਹਰ ਸੀਗੇ, ਉਹ ਕੱਲ੍ਹ ਤੋਂ ਉਹ ਦਿਨੋਂ ਦਿਨ ਵਧੀ ਜਾਣਗੇ।
ਜਿਹੜਾ ਸੀਵਰੇਜ ਦੀ ਸਫਾਈ ਆ, ਪਹਿਲਾਂ ਤਾਂ ਸੀਵਰੇਜ ਦੀ ਸਫਾਈ ਦੇ ਟੈਂਡਰ ਲੱਗੇ ਆ, ਸਫਾਈ ਕਰਾਈ
ਬਾਕੀ ਵੀ ਸਹਿਮਤ ਹੈ ਤੁਹਾਡੇ ਨਾਲ?
ਹਾਂਜੀ, ਸਾਰੇ ਸਹਿਮਤ ਆ ਸਾਡੇ ਨਾਲ, ਕਿਉਂਕਿ ਜਦੋਂ ਕਿਸੇ ਦਾ ਕੰਮ ਹੀ ਨਹੀਂ ਹੋਏ, ਕੋਈ ਦਬੀ ਆਵਾਜ਼ 'ਚ ਬੋਲਦਾ ਹੈ, ਕੋਈ ਉੱਚੀ ਆਵਾਜ਼ 'ਚ ਬੋਲਦਾ ਜੀ।
ਜਾਵੇ, ਪਰ ਇਹ ਕੰਮ ਕਰ ਹਾਲੇ ਕੋਈ ਨਹੀਂ ਕਰ ਰਿਹਾ ਜੀ। ਇਸ ਕਰਕੇ ਅਸੀਂ ਯਾਦੂ ਜੀ ਦਾ ਸਾਥ ਦੇ ਰਹੇ ਹਾਂ। ਅੱਜ ਗੁਰਪ੍ਰੀਤ ਜੀ ਨੇ ਵੀ ਯਾਦੂ ਦੇ ਸਮਰਥਨ ਦੇ ਵਿੱਚ ਭੁੱਖ ਹੜਤਾਲ
ਠੀਕ ਹੈ, ਤੇ ਕਦੋਂ ਤੱਕ ਧਰਨਾ ਜਾਰੀ ਰਹੂਗਾ ਫਿਰ ਇਹ?
ਧਰਨਾ ਓਨਾ ਚਿਰ ਚੱਲੀ ਜਾਊਗਾ ਜਿੰਨਾ ਚਿਰ ਸਾਡੇ ਕੰਮ ਨਹੀਂ ਪੈਂਦੇ ਜੀ, ਟੈਂਡਰ ਨਹੀਂ ਲੱਗਦੇ ਜਿੰਨਾ ਚਿਰ ਬਾਏ ਨੇਮ ਬਾਏ ਰੋਡ ਦਾ ਟੈਂਡਰ ਨਹੀਂ ਲੱਗਦਾ, ਓਨਾ ਚਿਰ ਅਸੀਂ ਧਰਨੇ ਤੇ ਬੈਠੇ ਰਹਾਂਗੇ।
ਤੇ ਬੈਠ ਗਿਆ। ਕੱਲ੍ਹ ਨੂੰ ਅਸੀਂ
ਪ੍ਰੋਟੈਸਟ ਸਾਡਾ ਚੱਲਦਾ ਰਹੇ ਹੈ ਜੀ।
ਕਦੋਂ ਤੋਂ ਧਰਨਾ ਕਦੋਂ ਤੋਂ ਸ਼ੁਰੂ ਕੀਤਾ ਇਹ ਧਰਨਾ?
ਇਹ 13/8 ਤੋਂ ਕੱਲ੍ਹ ਦਾ ਚੱਲਿਆ ਹੈ 8:30 ਵਜੇ ਦਾ ਸੁਬਾਹ ਦਾ।
ਹੁਣ ਤੱਕ ਕੋਈ ਗੱਲਬਾਤ ਆਈ, ਹੁਣ ਆਇਆ ਹੋਵੇ ਤੋਂ ਧਰਨੇ ਤੋਂ ਬਾਅਦ ਕੋਈ ਤਾਂ?
ਨਾ, ਸਾਡੇ ਨਾਲ ਕੋਈ ਅਧਿਕਾਰੀ ਨਹੀਂ ਆਇਆ ਜੀ। ਕੁਝ ਸੀਆਈਡੀ ਵਾਲੇ ਵੀਰ ਆਏ ਸੀ ਜਿਨ੍ਹਾਂ ਨੇ ਆਪਦੀ ਲੈਣੀ ਹੁੰਦੀ ਹੈ, ਜਾਂ ਪੱਤਰਕਾਰ ਵੀਰ ਆਏ ਆ ਜਿਨ੍ਹਾਂ ਨੇ ਸਾਡੀ ਗੱਲ ਸਾਰੇ ਵਰਲਡ 'ਚ ਰੱਖਣੀ ਹੈ।
ਕੀ ਲੱਗਦਾ ਕੀ ਹੈ, ਕਿਉਂ ਇਹ ਗੱਲ ਕਿਉਂ ਨਹੀਂ ਮੰਨ ਲਓ ਵੀ ਐਂ ਟੈਂਡਰ ਕਿਉਂ ਨਹੀਂ ਪਾਏ ਜਾਂਦੇ? ਜੇਕਰ ਮੰਨ ਲਓ ਤੁਸੀਂ ਕਹਿੰਦੇ ਪੈਸੇ ਵੀ ਆ ਚੁੱਕੇ ਨੇ ਨਾ ਪਾਸ, ਫਿਰ ਵੀ ਗੱਲ ਕਿਉਂ ਨਹੀਂ ਸੁਣੀ ਜਾਂਦੀ? ਕਿ ਕੀ ਕਾਰਨ ਕੀ ਹੈ? 40 ਮੁਕਤਿਆਂ ਦੀ ਪਵਿੱਤਰ ਧਰਤੀ ਆ, ਵੀ ਇਹ ਪਹਿਲ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ ਸੀ।
ਮਨਮਰਜ਼ੀ ਹੈ ਜੀ। ਉਹ ਕਹਿੰਦੇ ਵੀ ਅਸੀਂ ਆਪਦੇ ਮੁਤਾਬਕ ਚੱਲਣਾ, ਤੁਸੀਂ ਅਗਲੇ ਸਾਨੂੰ ਪੈਸੇ ਕਿ ਦੇਣੇ ਆ। ਜੇ ਸਾਡੇ ਚੈੱਕ ਤੇ ਸਾਈਨ ਹੁੰਦੇ ਆ, ਅਸੀਂ ਕਦੇ ਵੀ ਨਾ ਕਰਦੇ। ਉਹ ਸਾਡੇ ਨਗਰ ਕੌਂਸਲ ਪ੍ਰਧਾਨ ਦੇ ਚੈੱਕ ਤੇ ਸਾਈਨ ਹੁੰਦੇ ਆ। ਕੱਲਾ ਨਗਰ ਕੌਂਸਲ ਪ੍ਰਧਾਨ ਤੇ ਐਸਡੀਓ ਤੇ ਜੋ ਵੀ ਮਹਿਕਮੇ ਦੇ ਅਧਿਕਾਰੀ ਆ, ਉਹ ਘਿਓ ਖਿਚੜੀ ਆ ਤੇ ਕਰਪਸ਼ਨ ਡਟ ਕੇ ਹੋਈ ਜਾਂਦੀ ਆ। ਅਸੀਂ ਤਾਂ ਐਂਡ ਤੇ ਇਹ ਮੰਗ ਕਰਾਂਗੇ, ਜਿੰਨੇ ਪਿਛਲੇ ਅਸੀਂ ਪੈਸੇ ਦਿੱਤੇ ਉਹਨਾਂ ਦੀ ਜਾਂਚ ਹੋਵੇ।
ਐਮਐਲਏ ਸਾਹਿਬ ਵੀ ਆਏ ਸੀ, ਕੋਈ ਗੱਲ ਨਹੀਂ ਬਣੀ ਕਿ ਕੋਈ ਉਦੋਂ ਕੋਈ ਗੱਲਬਾਤ ਹੋਈ, ਕੀ ਗੱਲਬਾਤ ਹੋਈ ਸੀਗੀ?
ਨਹੀਂ, ਐਮਐਲਏ ਸਾਹਿਬ ਸਾਡੇ ਨਾਲ ਆ ਜੀ। ਉਹਨਾਂ ਨੇ ਪੂਰਾ ਜ਼ੋਰ ਲਾਇਆ ਸੀ। ਉਹ ਕਹਿੰਦੇ ਵੀ ਜੇ ਤੁਹਾਡੇ ਕੰਮ ਨਾ ਪਏ, ਮੈਂ ਬਰਾਬਰ ਧਰਨੇ ਤੇ ਆ ਕੇ ਬੈਠੂੰਗਾ। ਤੁਸੀਂ ਵੀ ਉਦੋਂ ਬਾਈਟ ਲਈ ਸੀ, ਉਹਨਾਂ ਨੇ ਦੱਸਿਆ ਵੀ ਸੀਗਾ ਡੀ ਸਾਹਿਬ ਦੀ ਮੀਟਿੰਗ 'ਚ ਵੀ। ਸਾਨੂੰ ਉਹਨਾਂ ਤੇ ਪੂਰਨ ਵਿਸ਼ਵਾਸ ਆ।
ਨਾਲ ਸਹਿਮਤ ਹੋ?
ਹਾਂਜੀ, ਪੂਰੇ ਸਹਿਮਤ ਅਸੀਂ ਉਹਨਾਂ ਦੇ। ਅਸੀਂ ਇਹ ਕਿਸੇ ਪਾਰਟੀ ਦਾ ਧਰਨਾ ਨਹੀਂ, ਸਮੂਹ ਸਾਰੀਆਂ ਪਾਰਟੀਆਂ ਦਾ ਹੈ। ਜੇ ਕੋਈ ਆਇਆ ਤਾਂ ਵੀ ਉਹਦੀ ਹਾਜ਼ਰੀ, ਨਾ ਆਇਆ ਤਾਂ ਵੀ ਉਹਦੀ ਹਾਜ਼ਰੀ ਹੈ ਜੀ।
ਜੀ, ਕੀ ਨਾਮ ਆ ਔਰ ਜਿਹੜਾ ਧਰਨਾ ਲਾਇਆ, ਕੀ ਕਾਰਨ ਸੀਗਾ ਜਿਹੜਾ ਇੱਥੇ ਅੱਜ ਧਰਨਾ ਲਾਇਆ?
ਮੇਰਾ ਨਾਮ ਹੈ ਜਗਮੀਤ ਸਿੰਘ ਗੋਰਾ, ਮੇਰੀ ਧਰਮ ਪਤਨੀ ਵਾਰਡ ਨੰਬਰ 1 ਤੋਂ ਐਮਸੀ ਆ। ਅਸੀਂ ਅੱਜ ਤੋਂ ਕੁਝ ਦਿਨ ਪਹਿਲਾਂ ਕੋਟਕਪੂਰਾ ਚੌਂਕ ਦੇ ਵਿੱਚ ਧਰਨਾ ਲਾਇਆ ਸੀ, ਜਿਹਨੂੰ ਵੇਖ ਕੇ ਡੀਸੀ ਸਾਹਿਬ ਨੇ ਮੀਟਿੰਗ ਸੱਦੀ ਸੀ, ਐਮਐਲਏ ਸਾਹਿਬ ਵੀ ਮੀਟਿੰਗ ਦੇ ਵਿੱਚ ਆਏ ਸੀ ਤੇ ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਜਿਹੜੇ ਤੁਹਾਡੇ ਕੰਮਕਾਰ ਆ, ਤੁਹਾਡੇ ਕੰਮਕਾਰ ਸਾਰੇ ਤੁਸੀਂ ਆਪਦੇ ਲਿਖ ਕੇ ਦੇ ਦਿਓ ਤੇ ਤੁਹਾਡਾ ਮਤਾ ਪੈ ਜਾਊਗਾ, ਕਮੇਟੀ ਦੇ ਵਿੱਚ ਮੀਟਿੰਗ ਰੱਖ ਕੇ ਉਹ ਜਿੰਨੇ ਕੰਮ ਆ ਤੁਹਾਡੇ ਪਾਏ ਜਾਣਗੇ ਸਾਰਿਆਂ ਦੇ। ਪਰ ਹੁਣ ਸਾਨੂੰ ਲੱਗਦਾ ਵੀ ਜਿਹੜੇ ਕੰਮਕਾਰ ਆ, ਸਾਰਾ ਕਈ ਕੁਹਾੜਾ ਉੱਥੇ ਹੀ ਚੱਲੀ ਜਾਂਦਾ ਜੀ। ਪ੍ਰਧਾਨ ਆਪਦੀ ਧੌਂਸ ਦੇ ਨਾਲ ਕਮੇਟੀ ਦੇ ਵਿੱਚ ਇੰਨਾ ਰੁਪਈਆ ਪਿਆ ਜੀ, ਸ਼ਹਿਰ ਦੀ ਦਿੱਖ ਬਦਲ ਸਕਦੀ ਆ। 40 ਮੁਕਤਿਆਂ ਦੀ ਪਵਿੱਤਰ ਧਰਤੀ ਆ, ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨ ਛੋਹ ਪ੍ਰਾਪਤ ਧਰਤੀ ਆ। ਅੱਜ ਇਹਨਾਂ ਨੇ ਬੇੜਾ ਗਰਕ ਕਰ ਛੱਡਿਆ ਜੀ। ਪ੍ਰਧਾਨ ਦੀ ਤਾਂ ਸਮਝ ਹੀ ਨਹੀਂ ਆਉਂਦੀ ਵੀ ਉਹ ਕੰਮ ਕਰਕੇ ਕਿਉਂ ਨਹੀਂ ਰਾਜੀ। ਇੰਨੇ ਪੈਸਿਆਂ ਨਾਲ ਸ਼ਹਿਰ ਦੀ ਦਿੱਖ ਬਦਲ ਸਕਦੀ ਆ, ਪਰ ਅੱਜ ਤੱਕ 3 ਸਾਲ ਹੋ ਗਏ ਕਮੇਟੀ ਬਣੀ ਨੂੰ, ਇਹਨੇ ਇੱਕ ਪੰਜੀ ਦਾ ਕੰਮ ਨਹੀਂ ਕੀਤਾ ਜੀ। ਬਸ ਸਿਰ ਜਿਹਾ ਮਾਰ ਦਿੰਦਾ ਜਦੋਂ ਇਹਨੂੰ ਕੋਈ ਕੰਮ ਕਰ ਕਹੀਦਾ। ਤੇ ਹੁਣ ਸਾਡੇ ਪ੍ਰਧਾਨ ਯਾਦੂ ਜੀ ਭੁੱਖ ਹੜਤਾਲ ਤੇ ਬੈਠੇ ਆ। ਅਸੀਂ ਸਾਰੇ ਐਮਸੀ ਉਹਨਾਂ ਦਾ ਸਮਰਥਨ ਦਿੰਨੇ ਆ। ਅੱਜ ਗੁਰਪ੍ਰੀਤ ਜੀ ਨੇ ਭੁੱਖ ਹੜਤਾਲ ਤੇ ਬਹਿ ਗਏ ਉਹ ਵੀ। ਕੱਲ ਨੂੰ ਸਾਡੀ ਗਿਣਤੀ ਵੱਧਦੀ ਜਾਣੀ ਆ। ਜੇ ਸਾਡੇ ਨਾਲ ਇਹੋ ਜਿਹਾ ਵਰਤੀਵਾ ਰਿਹਾ ਤਾਂ ਹੋ ਸਕਦਾ ਅਸੀਂ ਇਕੱਲੇ ਐਮਸੀ ਬੈਠੇ ਆ, ਕੱਲ ਨੂੰ ਸਾਨੂੰ ਵਾਰਡਾਂ ਦੇ ਵਿੱਚੋਂ ਵੀ ਬੰਦੇ ਇਕੱਠੇ ਕਰਨੇ ਪੈਣ, ਕਿਉਂਕਿ ਲੋਕ ਬਹੁਤ ਔਖੇ ਆ ਜੀ। ਮੇਰਾ ਜਿਹੜਾ ਏਰੀਆ ਜੀ ਵਾਰਡ ਨੰਬਰ 1, ਮਾਡਲ ਟਾਊਨ ਅੰਬੇਦਕਰ ਨਗਰ ਦੇ, ਜਦੋਂ ਸਾਡੀ ਕਮੇਟੀ ਬਣੀ ਉਦੋਂ ਦੇ ਮੇਰੇ ਟੈਂਡਰ ਪਾਸ ਸੀ ਇੰਟਰਲੋਕ ਟਾਇਲ ਦੇ, ਉਹ ਸਾਰੇ ਦੇ ਸਾਰੇ ਰੱਦ ਕਰਤੇ। ਉਦੋਂ ਬਾਅਦ ਭਾਰਤ ਗੈਸ ਏਜੰਸੀ ਦੇ ਆਪੋਜ਼ਿਟ ਜਿਹੜਾ ਏਰੀਆ ਜੀ, ਉੱਥੇ ਸੀਵਰੇਜ ਪੈਣ ਵਾਲਾ ਸੀ। ਉਹ ਸੀਵਰੇਜ ਪੱਖੋਂ ਅੱਜ ਵੀ ਵਾਂਝਾ ਜੀ। ਐਮਐਲਏ ਸਾਹਿਬ ਵੀ ਦੋ ਤਿੰਨ ਵਾਰੀ ਉਹਨਾਂ ਨਾਲ ਵਾਅਦਾ ਕਰ ਰਹੇ ਜਾ ਕੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇੰਨੇ ਸੀਵਰੇਜ ਹੈਲਥ ਨੂੰ ਪੈਸੇ ਦੇਤੇ, ਜੇ ਸਾਡੇ ਕੰਮ ਹੀ ਨਹੀਂ ਹੋਣੇ ਤੇ ਸਾਨੂੰ ਕੀ ਫਾਇਦਾ ਜੀ ਮੀਟਿੰਗਾਂ ਪਾਸ ਕਰਾਉਣ ਦਾ? ਇਸੇ ਕਰਕੇ ਹੀ ਅਸੀਂ ਪ੍ਰਧਾਨ ਦਾ ਸ਼ੁਰੂ ਤੋਂ ਵਿਰੋਧ ਕਰਦੇ ਰਹੇ ਹਾਂ ਜੀ, ਪੱਖਪਾਤ ਕਰਦੇ ਆ ਜੀ।
ਰੱਦ ਕਿਉਂ ਕੀਤੇ ਸੀਗੇ, ਕੀ ਕਾਰਨ ਸੀ?
ਰੱਦ ਸਮਝ ਹੀ ਨਹੀਂ ਆਉਂਦੀ ਜੀ, ਕਿਹੜੀ ਇਹਨਾਂ ਨੂੰ ਛਾਇਆ ਜਿਹੜੀ ਇਹਨਾਂ ਨੂੰ ਰੋਕਦੀ ਆ ਉਸ ਕੰਮ ਕਾਰ ਕਰਨ ਤੋਂ।
ਮੇਰੇ ਘਰ ਦੇ ਕੋਲੇ ਜੀ ਗੰਦਾ ਪਾਣੀ ਖੜਾ। ਮੈਂ ਪ੍ਰਧਾਨ ਨੂੰ ਬੇਨਤੀ ਕੀਤੀ, ਐਮਐਲਏ ਸਾਹਿਬ ਨੂੰ ਬੇਨਤੀ ਕੀਤੀ, ਮੇਰੇ ਨਾਲ ਐਮਸੀਆਂ ਨੇ ਵੀ ਤਿੰਨ ਚਾਰ ਵਾਰੀ ਕਹਿ ਦਿੱਤਾ ਪ੍ਰਧਾਨ ਨੂੰ ਵੀ ਯਾਰ 1.5-2 ਲੱਖ ਰੁਪਏ ਦਾ ਕੰਮ ਕੋਈ ਵੱਡਾ ਕੰਮ ਨਹੀਂ ਹੈਗਾ। ਹੁਣ ਕਈ ਸ਼ਹਿਰ ਦੇ ਵਿੱਚ ਇਹੋ ਜਿਹੇ ਕੰਮ ਕੀਤੇ ਆ ਜਿੱਥੇ ਟੈਂਡਰ ਵੀ ਪਾਸ ਹੈ ਨਹੀਂ ਸੀ, ਉਹ ਪ੍ਰਧਾਨ ਜੀ ਨੇ ਚੁੱਪ ਕਰਕੇ ਕਰਤੇ ਜੀ। ਤੇ ਮੇਰੇ ਘਰ ਦੇ ਕੋਲ 1.5-2 ਲੱਖ ਰੁਪਏ ਦਾ ਕੰਮ ਸੀ, ਮੈਨੂੰ ਕਹਿੰਦੇ ਤੇਰਾ ਟੈਂਡਰ ਪਾਸ ਹੋਊਗਾ, ਜਦੋਂ ਜਿੰਨਾ ਚਿਰ ਮਤਾ ਨਹੀਂ ਪੈਂਦਾ ਓਨਾ ਚਿਰ ਕੰਮ ਨਹੀਂ ਹੋ ਸਕਦਾ। ਪਰ ਮੇਰੀ ਸੋਚ ਦੇ ਮੁਤਾਬਕ ਦੂਜੀ ਵਾਰੀ ਮੇਰੀ ਧਰਮ ਪਤਨੀ ਜਿਹੜੀ ਵਾਰਡ ਨੰਬਰ 1 ਤੋਂ ਐਮਸੀ ਬਣ ਗਈ ਹੈ, ਮੇਰੀ ਸੋਚ ਸਮਝ ਦੇ ਮੁਤਾਬਕ ਜਦੋਂ ਮਰਜ਼ੀ ਪ੍ਰਧਾਨ 2-3 ਲੱਖ ਦੇ ਕੰਮ ਕਰਵਾ ਸਕਦਾ ਬਿਨਾਂ ਟੈਂਡਰ ਪਾਸ ਹੋਏ ਤੋਂ, ਬਿਨਾਂ ਮਤੇ ਤੋਂ।
ਕਿੰਨੇ ਪੈਸੇ ਕਿੰਨੇ ਆ ਨਗਰ ਕੌਂਸਲ?
ਪੈਸੇ ਨਗਰ ਕੌਂਸਲ 17-18 ਕਰੋੜ ਰੁਪਈਆ ਪਿਆ ਜੀ, ਜਿਨ੍ਹਾਂ ਨਾਲ ਸ਼ਹਿਰ ਦੀ ਦਿੱਖ ਬਦਲ ਸਕਦੀ। ਪਰ ਪਤਾ ਨਹੀਂ ਕੀ ਸਮਝ ਨਹੀਂ ਆਉਂਦੀ ਇਹਨਾਂ ਦੀ ਵੀ ਇਹਨਾਂ ਦੀ ਕੀ ਸੋਚ ਆ, ਕਿਉਂ ਨਹੀਂ ਪੈਸੇ ਲਾ ਰਹੇ ਸ਼ਹਿਰ ਤੇ। ਕੋਟਲੀ ਰੋਡ ਦਾ 6-7 ਵਾਰਡ ਪੈਂਦੇ ਜੀ ਸਾਡੇ, ਉੱਥੇ ਸਿਰਫ ਇੱਕ ਇਕੱਲੀ ਮੋਟਰ ਲੱਗਣੀ ਆ, ਮੋਟਰ ਲਾ ਕੇ ਡਿਸਪੋਜ਼ਲ ਬਣ ਜੇ, ਉਹ ਸਾਰਾ ਏਰੀਆ ਸੁਧਰ ਸਕਦਾ, ਪਰ ਉਹਦੇ ਲਈ ਕਿਸੇ ਦਾ ਕੋਈ ਧਿਆਨ ਨਹੀਂ। ਇੱਕ ਉਹ ਮੁਰਗੀ ਖਾਨਾ ਜਿੱਥੇ ਲਿਟਲ ਫਲਾਵਰ ਸਕੂਲ ਦੀ ਬੈਕ ਸਾਈਡ ਤੇ, ਉੱਥੇ ਨਾ ਜੀ ਮੇਰੇ ਹਿਸਾਬ ਨਾਲ 5-6 ਫੁੱਟ ਡੂੰਘਾ ਟੋਇਆ ਬਣ ਗਿਆ ਜੀ। ਉੱਥੇ ਤਿੰਨ ਚਾਰ ਸਕੂਲ ਆ, ਜਿਹੜੀਆਂ ਵੈਨਾਂ ਜਾਂਦੀਆਂ ਬੱਚਿਆਂ ਦੀਆਂ, ਉਹਨਾਂ ਦਾ ਨੁਕਸਾਨ ਹੁੰਦਾ। ਬੂੜਾ ਗੁੱਜਰ ਰੋਡ ਦਾ ਐਡਾ ਬੁਰਾ ਹਾਲ ਆ। ਉੱਥੇ ਇੱਕ ਧਾਰਮਿਕ ਮੰਦਿਰ ਬਾਲਾ ਜੀ ਦਾ, ਇੱਕ ਪੀਰਖਾਨਾ ਜੀ, ਗਿਰਜਾ ਘਰ ਆ, ਪਰ ਕਿਸੇ ਦੀ ਸੋਚ ਸਮਝ ਦੇ ਮੁਤਾਬਕ 90 ਲੱਖ ਰੁਪਈਆ ਪ੍ਰਧਾਨ ਜੀ ਨੇ ਵਾਪਸ ਮੋੜਿਆ ਜੀ। ਮਰਾੜ ਸਾਹਿਬ ਲੈ ਕੇ ਆਏ ਸੀ ਚੰਨੀ ਤੋਂ ਪਾਸ ਕਰਾ ਕੇ ਬੂੜਾ ਗੁੱਜਰ ਰੋਡ ਦਾ। ਉਹ ਮੇਰੇ ਬਰਾਬਰ ਤੇ ਜਿਹੜਾ ਅਕਾਲੀ ਦਲ ਦਾ ਐਮਸੀ ਇਲੈਕਸ਼ਨ ਲੜਿਆ ਸੀ, ਉਹ ਵੀ ਇਹਨਾਂ ਦੇ ਨਾਲ ਆ ਕੇ ਲਿਖ ਕੇ ਦੇ ਗਿਆ ਵੀ ਇੱਥੇ ਪੈਸੇ ਲੱਗਣ ਦੀ ਕੋਈ ਲੋੜ ਨਹੀਂ।
ਇਹ ਜਦੋਂ ਦੀ ਕਮੇਟੀ ਬਣੀ ਆ, ਉਦੋਂ ਦੇ ਕੀ ਕੰਮ ਹੋਏ ਆ ਜਾਂ ਕਿਹੜੇ ਰਹਿੰਦੇ ਨੇ ਕੰਮ?
ਕੰਮ ਕੋਈ ਵੀ ਨਹੀਂ ਹੋਇਆ ਜੀ, ਸਾਰੇ ਹੀ ਰਹਿੰਦੇ ਆ ਜੀ।
ਜਦੋਂ ਕਮੇਟੀ ਬਣੀ ਕੋਈ ਕੰਮ ਨਹੀਂ ਆਇਆ?
ਕੰਮ ਕੋਈ ਵੀ ਨਹੀਂ ਹੋਇਆ ਜੀ। ਸਾਨੂੰ ਇਹਨਾਂ ਨੇ 3-3 ਲੱਖ ਦੇ ਨਾ ਇੱਕ ਚੈਂਬਰ ਪਾਸ ਸੀਗੇ, ਜਿਵੇਂ ਮੰਨ ਲਓ ਦੂਰੀ ਤੇ ਆ ਚੈਂਬਰ, ਸਫਾਈ ਨਹੀਂ ਹੁੰਦੀ, ਉਹ ਵੀ ਸਾਨੂੰ ਇਹਨਾਂ ਨੇ 50 ਵਾਰੀ ਕਹਿ ਤਾ, ਟੈਂਡਰ ਲੱਗ ਗਿਆ ਹੁੰਦਾ, ਅੱਜ ਕੰਮ ਸ਼ੁਰੂ ਹੁੰਦਾ, ਕੱਲ੍ਹ ਹੁੰਦਾ। 3 ਸਾਲ ਹੋ ਗਏ ਜੀ, ਐਂ ਹੀ ਸੁਣੀ ਜਾਂਦੇ ਆ।
ਤਾਂ ਸਾਹਿਬ, ਐਮਸੀ ਅੱਜ ਧਰਨੇ ਤੇ ਬੈਠੇ ਨੇ, ਕਹਿੰਦੇ ਕੰਮ ਨਹੀਂ ਹੋ ਰਹੇ, ਕੀ ਕਾਰਨ, ਕੀ ਲੱਗਦਾ?
ਗੱਲ ਇਹ ਵੀ ਡੀ ਸਾਹਿਬ ਨੇ ਮੀਟਿੰਗ ਬੁਲਾਈ ਸੀ ਕੋਈ ਤਕਰੀਬਨ 15 ਦਿਨ ਪਹਿਲਾਂ। ਉਹਦੇ ਵਿੱਚ ਸਭ ਨੇ ਇਹ ਗੱਲ ਕੀਤੀ ਸੀ, 1 ਤੋਂ ਲੈ 31 ਵਾਰਡਾਂ ਦੇ ਸਾਰਿਆਂ ਦੇ ਸੀਵਰੇਜ ਵਾਟਰ ਵਾਸਤੇ ਕੰਮ ਪਾ ਦਿਓ ਸਾਰੇ ਐਮਸੀ ਦਾ। ਚਲੋ ਮਾਂ ਜੋ ਡੀ ਸਾਹਿਬ ਨੇ ਮੀਟਿੰਗ ਵਿੱਚ ਜਦੋਂ ਗੱਲ ਕੀਤੀ ਸੀ, ਸਾਰੇ ਐਮਸੀ ਸਾਹਿਬਾਨ ਨੇ ਆਪਦੇ ਦੇ ਕੰਮ ਐਸਟੀਮੇਟ ਵਾਸਤੇ ਪਬਲਿਕ ਹੈਲਥ ਭੇਜਤੇ। ਪਬਲਿਕ ਹੈਲਥ ਚੋਂ ਪੈਸੇ ਜਿਹੜੇ ਬਣ ਕੇ ਨਾ, ਉਹਨਾਂ ਨੇ ਤਕਰੀਬਨ 18-19 ਕਰੋੜ ਦਾ ਐਸਟੀਮੇਟ ਬਣਾ ਕੇ ਤੇ ਭੇਜਤਾ ਦਫ਼ਤਰ 'ਚ, ਡੀ ਸਾਹਿਬ ਦਫ਼ਤਰ 'ਚ। ਹੁਣ ਉਹ ਉੱਥੇ ਜਦੋਂ ਡੀਸੀ ਬਾਅਦ 'ਚ ਉਹਨਾਂ ਨੇ ਕੋਈ ਮੀਟਿੰਗ, ਐਸਡੀਐਮ ਸਾਹਿਬ ਕੋਲੇ ਕੋਈ ਮੀਟਿੰਗ ਹੋਈ ਆ, ਉਹਨਾਂ ਨੇ ਐਮਸੀਆਂ ਦੇ ਕੰਮ ਕੱਟ ਕੇ ਤੇ ਲਿਸਟ ਭੇਜ ਦਿੱਤੀ। ਪਰ ਮੈਂ ਚਾਹੁੰਦਾ ਵੀ ਜਿਹੜੇ ਵੀ ਕੰਮ ਜ਼ਿਆਦਾ ਉਹ ਤੋਂ ਮੀਟਿੰਗ ਨਾ ਹੁੰਦੀ, ਮੀਟਿੰਗ ਹੁੰਦੀ ਹੈ ਜਿਹਦੇ ਵਿੱਚ ਕਿਹਾ ਹੀ ਗਿਆ ਜੀ ਐਮਸੀਆਂ ਦੇ ਕੰਮ ਪਾਏ ਜਾਣ। ਮੈਂ ਚਾਹੁੰਦਾ ਵੀ ਸਾਰੇ ਕੰਮ ਪੈ ਕੇ ਤੇ ਸਾਰੇ ਕੰਮ ਹੋ ਜਾਣ, ਕਿਉਂਕਿ ਐਮਸੀ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨਾਲ ਹੀ ਸਾਡੀ ਕਮੇਟੀ ਚੱਲੀ ਜਾਂਦੀ ਹੈ।
ਮੇਰੀ ਦਿਲੋਂ ਇੱਛਾ ਵੀ ਉਹ ਸਾਰੇ ਐਮਸੀ ਦੇ ਕੰਮ ਹੋਣ ਤੇ ਫਿਰ ਅਸੀਂ ਮੀਟਿੰਗ ਰੱਖਾਂ ਜਦੋਂ ਪਾਸ ਕਰਨਗੇ।
ਪਰ ਉਹ ਤਾਂ ਉਹ ਕਹਿੰਦੇ ਵੀ ਪ੍ਰਧਾਨ ਦੇ ਕਾਰਨ ਨਹੀਂ ਹੁੰਦੇ ਪਏ ਗੇ ਵੀ ਜਿਹੜੇ ਮਤੇ ਆ ਉਹ ਰੱਦ, ਜਿਹੜੇ ਪਾਏ ਸੀ ਟੈਂਡਰ ਉਹ ਵੀ ਰੱਦ ਕਰ ਦਿੱਤੇ।
ਇਹ ਤਾਂ ਦੇਖੋ, ਮੇਰੀ ਗੱਲ ਸੁਣੋ ਹੁਣ। ਮੇਰੀ ਵਾਸਤੇ ਕੰਮ ਜਦੋਂ ਐਸਡੀਐਮ ਸਾਹਿਬ ਨੇ ਮੀਟਿੰਗ ਕੀਤੀ ਹੈ ਜੀ, ਸਾਡੇ ਹੁਣ ਪਹਿਲਾਂ 8 ਕਰੋੜ ਦੇ ਕੰਮ ਪਹਿਲਾਂ ਟੈਂਡਰ ਹੋਏ ਵੇ, ਤਿੰਨ ਵਾਰੀ ਕੈਂਸਲ ਕੀਤੇ ਗਏ ਸਰਕਾਰ 'ਚ। ਹੋਰ ਕੰਮ ਅਸੀਂ ਕਹਿੰਦੇ ਲਾਉਂਦੇ ਕਿਉਂ ਨਹੀਂ ਆ, ਟੈਂਡਰ ਲਾਉਣ। ਮੈਂ ਤਾਂ ਖੁਸ਼ੀ ਹੈ ਉਹ ਟੈਂਡਰ ਲਾ ਜੇ ਕੰਮ ਹੋਣ ਸਾਰੇ ਐਮਸੀਆਂ ਦੇ। ਅਸੀਂ ਤਾਂ ਉਸ ਚੱਕਰ 'ਚ ਹੈ ਵੀ ਇਹ ਕੰਮ ਸਾਰੇ ਹੋ ਜਾਣ। ਮੈਂ ਵੀ ਕਹਿੰਦਾ ਵੀ ਸਾਰੇ ਸਾਰੇ ਐਮਸੀਆਂ ਦੇ ਕੰਮ ਹੋਣੇ ਚਾਹੀਦੇ ਆ। ਕੋਈ ਸਾਡੇ ਜੇ ਹੁਣ ਬੈਠੇ ਬਾਬਾ ਜੀ ਬੈਠੇ, ਸਾਰੇ ਬੈਠੇ, ਮੈਂ ਨਾਲ ਹੀ ਬੈਠੇ, ਕੋਈ ਚੱਕਰ ਨਹੀਂ, ਸਾਡੇ ਫਰਕ ਨਹੀਂ।
ਕਿੰਨੇ ਟੈਂਡਰ ਲਾਏ ਸੀ ਔਰ ਕਿੰਨੇ ਸਰਕਾਰ ਵੱਲੋਂ
ਪਹਿਲਾਂ ਤਾਂ ਤਿੰਨ ਵਾਰੀ ਕੈਂਸਲ ਹੋਏਗੀ, 8 ਕਰੋੜ ਦੇ ਕਰੀਬ 7-8 ਕਰੋੜ ਟੈਂਡਰ ਹੋਏ, ਤਿੰਨ ਵਾਰੀ ਕੈਂਸਲ ਹੋਏ ਇਸ ਤੋਂ ਬਾਅਦ। ਔਰ ਹੁਣ ਆ ਜਿਹੜਾ ਨਵੀਂ, ਜਦੋਂ ਅਸੀਂ ਕਿਹਾ ਵੀ ਸਾਨੂੰ 1 ਤੋਂ 31 ਵਾਰਡਾਂ ਦੇ ਕੰਮ, ਬੜੀ ਸਹਿਮਤੀ ਨਾਲ ਬੜੀ ਅੱਛੀ ਮੀਟਿੰਗ ਹੋਈ ਸੀ, ਡੀ ਸਾਹਿਬ ਨੇ ਕੀਤੀ ਸੀਗੀ। ਹੁਣ ਉਹ ਤੋਂ ਬਾਅਦ ਫਿਰ ਕੰਮ ਕੱਟੇ ਗਏ, ਇਹ ਕਿਉਂ ਕੱਟੇ ਗਏ, ਕਿਵੇਂ ਕੱਟੇ ਗਏ, ਸਾਨੂੰ ਇਸ ਬਾਰੇ ਹਾਂ, ਮੈਨੂੰ ਨਹੀਂ ਪਤਾ ਕਿਉਂ ਕੱਟੇ ਗਏ, ਕੀ ਕਾਰਨ।
ਤੁਹਾਨੂੰ ਕੀ ਲੱਗਦਾ ਕਿਉਂ ਕੱਟੇ ਜਾਂਦੇ? ਕੀ ਲੱਗਦਾ ਤੁਸੀਂ ਪ੍ਰਧਾਨ ਹੋ, ਕੀ ਲੱਗਦਾ ਤੁਹਾਨੂੰ ਕਿਉਂ ਕੱਟੇ ਕਿਉਂ ਜਾਂਦੇ ਆ, ਕੀ ਗੱਲ?
29 ਤਰੀਕ ਨੂੰ ਮੀਟਿੰਗ ਸੀਗੀ।
ਇਹ ਕੀ ਪਤਾ ਮੈਨੂੰ, ਆਪਾਂ ਨੂੰ ਇਸ ਤਰ੍ਹਾਂ ਮੀਟਿੰਗ ਸਾਰੀ ਇਕੱਠੀ ਹੋਈ ਸੀਗੀ। ਮੈਂ ਵੀ ਪਾਸ ਕਰਨ ਨੂੰ ਫਿਰਦਾ, ਕੋਈ ਚੱਕਰ ਨਹੀਂ। ਅਸੀਂ
ਪਰ ਸਭ ਤੋਂ ਵੱਧ ਦੋਸ਼ ਤੁਹਾਡੇ ਤੇ ਲੱਗਦੇ, ਉਹ ਕਹਿੰਦੇ ਵੀ ਪ੍ਰਧਾਨ ਕਰਕੇ ਕੰਮ ਨਹੀਂ ਹੁੰਦੇ। ਹੁਣ ਤੱਕ ਮੰਨ ਲਓ ਜਦੋਂ ਦੀ ਕਮੇਟੀ ਬਣੀ ਇੱਕ ਵੀ ਕੰਮ ਨਹੀਂ ਹੋਇਆ ਗਾ।
ਮੇਰੇ ਜਦ ਪ੍ਰਧਾਨ ਦੇਖੋ ਜੀ, ਕੰਮ ਤਾਂ ਜਿਹੜੇ ਹੋਈ ਕਈ ਹੋਈ। ਹੁਣ ਪਹਿਲਾਂ ਸੀਵਰੇਜ ਵਾਲੇ ਸਾਡੇ ਪੈਸੇ ਲੈ ਕੇ 6-7 ਕਰੋੜ ਰੁਪਏ ਲਿਜਾ ਵੀ ਚੁੱਕੇ, ਮਸ਼ੀਨਾਂ ਲੈ ਕੇ ਦਿੱਤੀਆਂ ਉਹਨਾਂ ਨੂੰ। ਹੁਣ ਕੰਮ ਤਾਂ ਉਹਨਾਂ ਨੇ ਕਰਨਾ। ਹੁਣ ਸਾਡੇ ਕੋਲ ਜਿੰਨਾ ਫੰਡ ਪਿਆ ਸੀ, ਇਹ ਤਾਂ ਕਹਿੰਦੇ ਐਂ ਆਈ ਆ ਉਹ, ਪਰ ਲੇਕਿਨ ਉਹ ਟਾਈਟ ਫੰਡ ਸਾਡੇ ਕੋਲ 8 ਕਰੋੜ ਰੁਪਈਆ ਸੀ।
ਤੁਹਾਡੇ ਤੋਂ ਲੈ ਕੇ ਨਹੀਂ ਉਹ ਕੰਮ ਨਹੀਂ ਕਰਦੇ।
ਤੁਸੀਂ ਅੱਗੋਂ ਉਹਨਾਂ ਦਾ ਵਿਰੋਧ ਕਿਉਂ ਨਹੀਂ ਕੀਤਾ ਜਾਂਦਾ ਤੁਹਾਡੇ ਵੱਲੋਂ ਵੀ ਕਿ ਇਹ ਕੰਮ ਕਿਉਂ ਨਹੀਂ ਕੀਤੇ ਜਾ ਰਹੇ?
ਕਿਵੇਂ ਉਹ ਕੰਮ ਤਾਂ ਹੁਣ ਜਦੋਂ ਦੇਖੋ ਸਰਕਾਰ ਨੇ ਕਰਨੇ ਆ, ਸਾਡੇ ਕੋਲੋਂ ਜਿਹੜਾ ਕੰਮ ਮੈਂ ਤਾਂ ਹਾਜ਼ਰ ਹਾਂ ਜੀ। ਸਰਕਾਰ ਕਵੇ ਟੈਂਡਰ ਲਾਉਣ, ਆ ਵੀ ਟੈਂਡਰ ਲਾ, ਅਸੀਂ ਤਿਆਰ ਹਾਂ।
ਤੁਸੀਂ ਟੈਂਡਰ ਲਾਉਣੇ ਹੋ ਸਾਈਨ?
ਹਾਂ, ਮੈਂ ਕਹਿੰਦਾ ਅਸੀਂ ਤਾਂ ਲਾਏ, ਦੋ ਤਿੰਨ ਵਾਰੀ ਕੈਂਸਲ ਹੋ ਗਏ ਜੀ। ਇਹ ਸਾਨੂੰ ਪੁੱਛੋ ਦੋ।
ਨਹੀਂ, ਸੀਵਰੇਜ ਦੀ ਸਮੱਸਿਆ ਤਾਂ ਬਹੁਤ ਚਿਰ ਦੀ ਹੈ।
ਸੀਵਰੇਜ ਵਾਟਰ ਦੀ ਤਾਂ ਉਹ ਲੱਗੀ ਇਸ਼ੂ ਹੈ ਜੀ। ਅਸੀਂ ਤਾਂ ਉਹਨਾਂ ਨੂੰ ਪੈਸੇ ਦੇ ਸਕਦੇ ਹਾਂ ਜਿੰਨੇ ਸਾਡੇ ਕੋਲ ਸਾਡੇ ਕੋਲ ਪਹਿਲਾਂ 6 ਕਰੋੜ ਰੁਪਏ ਇੱਕ ਪਹਿਲਾਂ ਦਿੱਤਾ ਵਾ, ਮਸ਼ੀਨਾਂ ਲੈ ਕੇ ਦਿੱਤੀਆਂ ਉਹਨੂੰ।
ਪੈਸੇ ਦੇ ਤੇ ਤੁਹਾਡੇ ਵੱਲੋਂ?
ਹੁਣ ਇਹਨਾਂ ਨੇ ਹੋਰ ਬਣਾ ਕੇ ਭੇਜਤਾ। ਉਸ ਜਿੰਨਾ ਸਾਡੇ ਕੋਲ ਉਹਨਾਂ ਦੇ ਪਿਆ ਟਾਈਮ ਫੰਡ, ਅਸੀਂ ਉਹਨਾਂ ਦੇਣ ਨੂੰ ਤਿਆਰ ਹਾਂ। ਅਸੀਂ ਉਹ ਜਿੰਨਾ ਪਿਆ ਦੇ ਦਾਂਗੇ, ਕੋਈ ਗੱਲ ਨਹੀਂ, ਉਹਦਾ ਕੰਮ ਕਰਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ।
ਤੁਹਾਡੇ ਤੋਂ ਦੋਸ਼ ਕਿਉਂ ਲੱਗਦੇ ਆ ਕਿ
ਸਰ ਜੀ, ਪ੍ਰਧਾਨ ਤੁਸੀਂ ਜੀ ਨਗਰ ਕੌਂਸਲ ਦੇ, ਸਾਈਨ ਤੁਹਾਡੇ ਚੱਲਨੇ, ਨਾਮ ਕੀ ਐਮਐਲਏ ਸਾਹਿਬ ਦੇ ਚੱਲਦੇ?
ਹਾਂਜੀ। ਮੈਂ ਕਿ ਨਹੀਂ, ਦੇਖੋ ਗੱਲ ਸੁਣੋ, ਉਹਨਾਂ ਨੇ ਹੁਣ 18 ਕਰੋੜ ਦੇ ਪਾ ਦੇ, ਉਹਨਾਂ ਇੱਥੇ ਹਾਲਤੀ ਫੰਡ ਹੈ ਨਹੀਂ। ਜਿੰਨਾ ਉਹਨਾਂ ਨੇ ਕਿਹਾ, ਸਾਡੇ ਕੋਲ ਜਿੰਨੇ ਪੈਸੇ ਹੁਣ ਵੀ ਦੇਣ ਨੂੰ ਤਿਆਰ ਆ। ਅਸੀਂ ਕਹਿੰਦੇ ਕੰਮ ਆਪ ਹੀ ਕਰਾ ਲੈਣ। ਪ੍ਰਸ਼ਾਸਨ ਨੂੰ ਕਹਿੰਦੇ ਤੁਸੀਂ ਕੰਮ ਆਪ ਨਾ, ਸਾਡੇ ਕੋਲ ਪੈਸਾ ਪੇਮੈਂਟ ਜਿੰਨੀ ਪਈ ਦੇਣ ਨੂੰ ਤਿਆਰ, ਕੋਈ ਚੱਕਰ ਨਹੀਂ।
ਤਾਂ ਪ੍ਰਸ਼ਾਸਨ
ਅਸੀਂ ਇਸ ਕੰਮ ਸਾਰੇ ਸਾਰੇ ਕਰਾਉਣ ਨੂੰ, ਸਾਰੇ ਐਮਸੀ ਦੇ ਕੰਮ ਕਰਨ ਨੂੰ ਤਿਆਰ ਹਾਂ।
ਇਹ ਫਿਰ ਹੈ ਕਿੱਥੇ ਕਿ ਗਲਤੀ ਕੀਤੀ? ਮੰਨ ਲਓ ਐਮਸੀ ਤੁਹਾਡਾ ਕਹਿੰਦੇ ਪਏ ਆ, ਤੁਸੀਂ ਕਹਿੰਦੇ ਵੀ ਅਸੀਂ ਪਾਸ ਕਰਦੇ ਪਏ ਆ ਫਿਰ।
ਉਹ ਦੇਖੋ ਜੀ, ਹੁਣ ਹੁਣ ਆਹ ਕੰਮ ਦੇਖੋ, ਜਦੋਂ ਪਹਿਲਾਂ ਮੀਟਿੰਗ ਹੋਈ 31 ਤੇ 31 ਐਮਸੀ ਦੀ, ਡੀ ਸਾਹਿਬ ਕੋਲ ਮੀਟਿੰਗ ਹੋਈ ਆ, ਸਭ ਨੇ ਕਿਹਾ ਕੰਮ ਪਾ ਦਿਓ, ਅਸੀਂ ਇਹਨਾਂ ਨੇ ਪਾ ਤੇ। ਹੁਣ ਕੰਮ ਕਰਨ ਤੋਂ ਬਾਅਦ ਉਹਨਾਂ ਦੇ ਐਸਟੀਮੇਟ ਆ ਗਏ, ਸਭ ਐਮਸੀ ਸਾਹਿਬ ਨੇ ਪਬਲਿਕ ਹੈਲਥ ਨੂੰ ਕਹਿਤਾ, ਉਹ ਇੱਥੇ ਆ ਗਏ। ਹੁਣ ਉਸ ਤੋਂ ਬਾਅਦ ਕੱਟੇ ਗਏ, ਕਿਹਨੇ ਕੱਟੇ ਆ ਉਹ ਹੁਣ ਅਸੀਂ ਕਹਿ ਨਹੀਂ ਸਕਦੇ।
ਠੀਕ ਹੈ ਜੀ, ਤੁਸੀਂ ਕਰ ਦਿੰਦੇ ਹੋ, ਕੱਟੇ ਜਾਂਦੇ ਆ ਅੱਗੋਂ।
ਹਾਂ, ਕੱਟੇ ਗਏ, ਕੀ ਗੱਲ
ਪਰ ਜਿਹੜੀ ਨਵੀਂ ਮੀਟਿੰਗ ਪ੍ਰੋਸੀਡਿੰਗ ਕੱਟਣੀ ਸੀ, ਉਹਦੇ ਵਾਸਤੇ ਐਮਸੀ ਸਾਹਿਬਾਂ ਨੂੰ ਕਿਉਂ ਨਹੀਂ ਸੱਦਿਆ ਗਿਆ?
ਕਿਹਨੇ ਜੀ?
ਜਿਹੜੀ ਨਵੀਂ ਹੁਣ
ਨਵੀਂ ਮੀਟਿੰਗ ਰੱਖਾਂ ਮੇਰੀ, ਉਹ ਜੇ ਉਹ ਕੰਮ ਉਹ ਤੋਂ ਪਾਸ ਹੋਣਗੇ ਫੇਰ ਰੱਖਾਂਗੇ। ਐਮਸੀ ਕੰਮ ਹੀ ਨਹੀਂ ਪਾਸ ਹੋਏ, ਫਿਰ ਮੀਟਿੰਗ ਕਿਸ ਕੋ ਰੱਖੀ ਹੈ? ਪਲੀਜ਼ ਮੈਨੂੰ ਪਹਿਲਾਂ ਗੱਲ ਕਰ ਲੈਣ ਦਿਓ। ਦੂਜੀ ਗੱਲ ਹੈ ਵੀ ਕੱਲ
ਪਰ ਸੁਣਨ ਚ ਆਇਆ ਕੱਲ ਤੁਸੀਂ ਮੀਟਿੰਗ ਰੱਖੀ ਸੀ ਪਰ
ਕੱਲ ਸੁਣ ਲਓ ਜੀ, ਕੱਲ ਦੇਖੋ ਬਾਬਾ ਜੀ ਨੂੰ ਸੁਨੇਹਾ ਲੱਗਿਆ, ਜਾਦੂ ਨੂੰ ਸੁਨੇਹਾ ਲੱਗਿਆ, ਕਈ ਸਾਰੇ ਐਮਸੀ ਨੂੰ ਸੁਨੇਹਾ ਵੀ ਲੱਗ ਵੀ ਆਪਾਂ ਬੈਠੀਏ, ਆਪਣੇ ਕੰਮ ਹੀ ਉਹ ਕੱਟੇ ਗਏ। ਤੇ ਕੱਲ ਇਹ ਚਲੋ ਇਹਨਾਂ ਨੂੰ ਕੰਮ ਪੈ ਗਿਆ, ਨਹੀਂ ਆਏ ਗਏ। ਅਸੀਂ ਤਾਂ ਐਸੇ ਵੀ ਮੀਟਿੰਗ ਕਰਨੀ, ਉਸ ਤੋਂ ਬਾਅਦ ਤਾਂ ਵੀ ਅਗਲੀ ਮੀਟਿੰਗ ਰੱਖਾਂਗੇ ਆਪਾਂ, ਜੇ ਆਪਾਂ ਆਪਸ ਸਹਿਮਤੀ ਹੋਵੇ। ਕੱਲ ਚਲੋ ਬਾਬਾ ਜੀ ਬਾਹਰ ਗਏ ਸੀ, ਮੇਰੇ ਖਿਆਲ ਬਰਾੜ ਸਰਨੀ ਬਰਾੜ ਵੀ ਬਾਹਰ ਗਏ ਸੀ।
ਪਰ ਤੁਸੀਂ ਪ੍ਰਧਾਨ ਸਾਰੇ 31 ਵਾਰਡਾਂ ਦੇ ਜੇ ਇਕੱਲੇ ਪੰਜ ਚਾਰ ਤੇ ਨਹੀਂ ਗਿਆ।
ਉਹ ਯਾਰ ਕਮਾਲ, ਹੁਣ ਜਿਹਦੇ ਗਰੁੱਪ ਆ, ਹੁਣ ਜੇ ਬਾਬਾ ਜੀ ਦੇ ਸਾਹਿਬ ਚਲੋ ਸੀਨੀਅਰ ਹੈਗੇ ਆ, ਇਹਨਾਂ ਨੂੰ ਕਿਹਾ ਵੀ ਅੱਗੇ ਕਰ ਦਿਓ। ਹੁਣ 31 31 ਵਾਲਾਂ ਨੂੰ ਸਰਨੀ ਬਰਾੜ ਜੀ ਨੂੰ ਕਿੱਥੇ ਕੰਮ ਅੰਮ੍ਰਿਤਸਰ।
ਸਰ ਜੀ, ਇਹਨਾਂ ਫਿਰ ਸਾਲ ਜਾਏਗਾ ਫਿਰ ਤੁਸੀਂ ਗਰੁੱਪਾਂ 'ਚ ਕੰਮ ਕਰ ਰਹੇ।
ਨਹੀਂ, ਗਰੁੱਪਾਂ 'ਚ ਕੰਮ ਲਈ ਨਹੀਂ ਗੱਲ, ਮਤਲਬ ਕਿ ਸਾਰਾ ਹੋ ਗਿਆ। ਹੁਣ ਜਿਵੇਂ ਜਾਦੂ ਨੂੰ ਕਹਤਾ ਸੀਗਾ, ਉਹ ਤੋਂ ਬਾਅਦ ਜਿੱਤੇ ਨੂੰ ਵੀ ਕਿਹਾ, ਸਰਨੀ ਬਰਾੜ ਨੇ ਵੀ ਗੱਲ ਕੀਤੀ ਆ, ਹੁਣ ਸਮਝੇ ਕਹਿਤਾ।
ਤੁਸੀਂ ਜਿਹੜਾ ਕੰਮ ਕੱਟੇ ਗਏ ਸੀ, ਤੁਸੀਂ ਕਿੰਨੇ ਮੰਨ ਲਓ ਪਾਸ ਕਰਤੇ ਸੀ ਟੈਂਡਰ, ਉਹ ਕੱਟੇ ਜਾਂਦੇ ਫਿਰ।
ਹਾਂ, ਅਸੀਂ ਕਿ ਜੋ ਉੱਥੋਂ ਤਾਂ ਬਣ ਕੇ ਆ ਗਿਆ, ਹੁਣ ਉਹ ਦੁਬਾਰਾ ਲਿਸਟ ਡੀ ਸਾਹਿਬ ਨੇ ਮੰਗਾ ਲਈ, ਜਾਂ ਜੇ ਉਹਨਾਂ ਨੇ ਕੱਟ ਕੇ ਦੁਬਾਰਾ ਭੇਜ ਦਿਓ ਸਾਨੂੰ ਕਿ ਬਈ।
ਹਾਂ, ਉੱਥੋਂ ਕੱਟੇ ਤੁਸੀਂ ਆਵਾਜ਼ ਕਿਉਂ ਨਹੀਂ ਚੱਕਦੇ? ਤੁਸੀਂ ਪ੍ਰਧਾਨ ਹੋ, 40 ਮੁਕਤਿਆਂ ਦੀ ਧਰਤੀ ਆ ਤੇ ਆਪਣੇ।
ਹਾਂ ਦੱਸੋ, ਮੇਰੇ 40 ਮੁੱਦੇ ਮੁੱਦੇ ਦੱਸੋ, ਕਿਹਦਾ ਮੋਬਾਈਲ ਨਹੀਂ ਚੱਕਿਆ, ਕਿਹਦੇ ਨਾਲ ਗੱਲ ਨਹੀਂ ਕੀਤੀ, ਸਮਝਿਆ ਕਿ ਨਹੀਂ? ਜਿਹੜਾ ਮੋਬਾਈਲ 'ਤੇ ਕੋਈ ਗਲਤ ਦੂਜੂ ਕਰੂਗਾ, ਉਹਨਾਂ ਮੋਬਾਈਲ ਨਾ ਮੈਂ ਚੱਕਾਂ ਨਾ ਕੱਲ੍ਹ ਚੱਕਾਂ।
ਪਰ ਲੱਗਦਾ ਨਹੀਂ ਕਿਤੇ ਨਾ ਕਿਤੇ
ਬੋਲਣ ਦੇਖੋ, ਬੋਲਣ ਦਾ ਢੰਗ।
ਨਹੀਂ ਨਹੀਂ ਨਹੀਂ, ਤੁਸੀਂ ਉਹ ਨਹੀਂ,
ਤੁਹਾਨੂੰ ਵੀ ਮਹੱਲਿਆਂ 'ਚ ਜਾ ਕੇ।
ਹਾਂ,
ਤੁਸੀਂ ਆਵਾਜ਼ ਕਿਉਂ ਨਹੀਂ ਚੱਕੀ ਵੀ ਜਦੋਂ ਮੰਨ ਲਓ ਕੈਂਸਲ ਕਰ ਦਿੰਦੇ ਆ ਤੁਸੀਂ ਆਵਾਜ਼ ਕਿਉਂ?
ਉਹ ਯਾਰ ਪਤਾ ਹੀ ਪਰਸੋਂ ਲੱਗੇ, ਦੱਸਿਆ ਤੁਹਾਨੂੰ ਮੈਂ ਜੀ। ਅਸੀਂ ਪਰਸੋਂ ਡਿਸਕਸ, ਅਸੀਂ ਇਸੇ ਵਿੱਚ ਕੱਲ੍ਹ ਐਮਸੀ ਮੀਟਿੰਗ ਬੁਲਾਈ ਸੀ ਮੈਂ, ਤੇ ਮੀਟਿੰਗ ਬੁਲਾ ਕੇ ਤੇ ਕਿਹਾ ਸੀ ਆਪਾਂ ਡਿਸਕਸ ਕਰੀਏ, ਮੀਟਿੰਗ ਆ ਨਹੀਂ ਸਕੇ, ਆ ਸੀ, ਸਮਝੇ ਕਿ ਨਹੀਂ?
ਸਰ ਜੀ।
ਇੰਨਾ ਧੱਕਾ ਹੋ ਗਿਆ, ਕੰਮ ਭੈ ਤੋਂ ਕੱਟੇ ਗਏ ਸਾਰੇ ਆਪਣੇ।